ਇੱਧਰ ਦੇਖ ਦੇ ਕਿ ਨਹੀਂ ਆ ਚੱਕ ਨਹੀਂ ਦੇਖ।
ਛੋਟੇ ਛੋਟੇ ਜਵਾਕ ਵੀ ਬਈ ਦੇਖੋ ਪਾਣੀ ਦੇ ਵਿੱਚ ਖੜੇ ਨੇ, ਬੁਰਾ ਹਾਲ ਹੈ ਬਈ। ਇੱਧਰ ਦੇਖੋ, ਆ ਗੱਡੀ ਲਹਾਰ ਬੈਠੇ ਨੇ ਸਾਰੇ ਅੰਦਰ
ਉੱਧਰ ਦੇਖਿਆ ਕਿਆ ਨਿਕਲੀ ਗੱਡੀ, ਟਾਇਰ ਡੁੱਬੇ ਪਏ ਨੇ।
ਪਾਣੀ ਦੇ ਵਿੱਚ ਬਈ ਬੈਠੇ ਨੇ ਵਿਚਾਰੇ। ਉਹ ਸਾਰਾ ਦੇਖੋ,
ਉਹ ਉਧਰ ਦੇਖ ਲੰਬਾ ਨਹਿਰ ਚ ਨਾ ਡਿੱਗ ਗਟਰ ਚ।
ਆਹ ਦੇਖੋ ਬਈ, ਸਾਰਾ ਅੰਦਰ ਪਾਣੀ ਜਾ ਰਿਹਾ ਇਹਨਾਂ ਦੇ। ਸਾਰੀਆਂ ਬੀਹੀਆਂ ਬਈ ਪਾਣੀ ਨਾਲ ਚਲੋ ਉਥਲ ਹੋਈਆਂ ਪਈਆਂ ਨੇ, ਪਾਣੀ ਦਾ ਕੋਈ ਨਿਕਾਸ ਨਹੀਂ,
ਓਏ ਇੱਧਰ ਦੇਖ ਆਹ। ਇਹਨੂੰ ਤੁਸੀਂ ਵੀ ਇਹਨੂੰ ਤੁਸੀਂ ਬੀਹੀ ਕਹੋਗੇ, ਨਹਿਰ ਕਹੋਗੇ ਕਿ ਨਹਿਰ 'ਚ ਗੱਡੀ ਖੜੀ ਹੈ।
ਸਾਰੀਆਂ 'ਚ ਹੀ ਹੈ। ਨਹਿਰਾਂ ਦੇ ਵਿੱਚ ਫਿਰਦੇ ਹੁੰਦੇ ਆ ਜਿਵੇਂ ਬਈ, ਐਂ ਹੋ ਰਿਹਾ ਮਾਹੌਲ। ਆਹ ਦੇਖੋ ਸੀਵਰੇਜ ਬਈ, ਢੱਕਣ ਚੱਕਣ ਤੋਂ ਬਾਅਦ ਸਾਰਾ ਇੱਕ ਹੋਇਆ ਪਿਆ।
ਲੈ ਓਏ ਲਾਲ ਮਿਰਚਾਂ ਸਾਡੇ ਨਹੀਂ ਕੁੱਟਣੀਆਂ ਜੇ।
ਆਹ ਦੇਖੋ ਬਈ, ਘਰਾਂ 'ਚ ਪਾਣੀ ਆ ਰਿਹਾ ਲੋਕਾਂ ਦੇ। ਆਹ ਦੇਖੋ, ਆਹ ਸ਼ਟਰ ਸਾਰਾ। ਆਹ ਦੇਖੋ ਬਈ, ਲੈ ਦੇਖ ਰਿਹਾ ਬਈ ਮਾਹੌਲ। ਆਹ ਦੇਖੋ, ਲੋਕਾਂ ਨੇ ਕੰਧਾਂ ਲਾ ਲਾ ਕੇ ਰੋਕਿਆ ਹੈ ਬਈ। ਆਹ ਦੇਖੋ, ਆਹ ਦੇਖੋ, ਹਟ ਹੀ ਨਹੀਂ ਰਿਹਾ ਬਈ ਮੀਂਹ। ਮਾਹੌਲ ਪੂਰਾ ਖਤਰੇ ਵਾਲਾ ਬਈ, ਸਾਰੇ ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ। ਸਰਕਾਰ ਨੇ ਵੀ ਬਈ ਤਾਂ ਹੀ ਜਵਾਕਾਂ ਨੂੰ ਛੁੱਟੀਆਂ ਕਰੀਆਂ ਨੇ, ਇਹਨਾਂ ਨੂੰ ਪਤਾ ਹੁੰਦਾ ਵੀ ਹੁਣ ਕਿੰਨਾ ਕੁ ਵਰਸਣਾ ਰੱਬ ਨੇ। ਲੋਕ ਬਈ ਪੂਰੀ ਸੀਵਰੇਜ ਦੇ ਉੱਤੇ ਐ ਖੜੇ ਨੇ ਵੀ ਇਹ ਕਦੇ ਖਿੱਚਦੇ ਪਾਣੀ ਝੂਟੇ ਨਾਲ ਇਹ।
ਇੱਧਰ ਵੀ ਜਾਂਦਾ ਹੈ।